ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਸਭ ਤੋਂ ਪਹਿਲੀ ਜਿਹੜੀ ਮੇਨ ਖਬਰ ਅਮਰੀਕਾ ਦੇ ਵਿੱਚ ਇਹ ਆ ਰਹੀ ਆ ਵੀ ਪ੍ਰੈਜ਼ੀਡੈਂਟ ਜੋ ਬਾਈਡਨ ਹੋਣਾ ਨੇ ਆਪਣਾ ਹੀ ਜਿਹੜਾ ਪੁੱਤਰ ਆ ਹੰਟਰ ਬਾਈਡਨ, ਉਸ ਨੂੰ ਜਿਹੜੀ ਆ ਮਾਫੀ ਦੇ ਦਿੱਤੀ ਆ। ਹਾਲਾਂਕਿ ਉਹਨਾਂ ਨੇ ਪਹਿਲਾਂ ਇਹ ਪਲੈਜ ਕੀਤਾ ਸੀ ਵੀ ਮੈਂ ਉਸ ਨੂੰ ਮਾਫੀ ਨਹੀਂ ਦਊਂਗਾ। ਯੰਗਰ ਬਾਈਡਨ ਉਹਨੂੰ ਜਿਹੜੀ ਸਜ਼ਾ ਹੋ ਸਕਦੀ ਸੀ ਜੇਲ੍ਹ ਦੀ, ਫੈਡਰਲ ਫੈਲਨੀ ਗਨ ਤੇ ਟੈਕਸ ਕਨਵਿਕਸ਼ਨ ਦੇ ਚਾਰਜਿਸ ਉਹਦੇ ਤੇ ਲਾਏ ਸੀ। ਹਾਲਾਂਕਿ ਜੋ ਪ੍ਰੈਜ਼ੀਡੈਂਟ ਜੋ ਬਾਈਡਨ ਹੁਣੀ ਆ, ਉਹ ਕਹਿੰਦੇ ਰਹੇ ਆ ਵੀ ਸਿਰਫ ਉਹਨੂੰ ਚਾਰਜ ਇਸ ਕਰਕੇ ਹੀ ਕੀਤਾ ਗਿਆ ਵੀ ਕਿਉਂਕਿ ਉਹ ਪ੍ਰੈਜ਼ੀਡੈਂਟ ਦਾ ਮੁੰਡਾ ਹੈਗਾ ਆ। ਤੇ ਉਹਨਾਂ ਨੇ ਕੱਲ੍ਹ ਜਿਹੜੇ ਆ ਦੋ ਕੇਸਾਂ ਦੇ ਵਿੱਚ ਜਿਹੜੀ ਉਹਨਾਂ ਦੀ ਕਨਵਿਕਸ਼ਨ ਹੋਈ ਸੀ ਡੈਲਾਵੇਅਰ ਤੇ California ਦੇ ਵਿੱਚ, ਉਹਨਾਂ ਦੇ ਸੰਬੰਧ ਦੇ ਵਿੱਚ ਮਾਫੀ ਦੇ ਦਿੱਤੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੇ ਪ੍ਰੈਜ਼ੀਡੈਂਟ ਆ, ਉਹ ਹਮੇਸ਼ਾ ਹੀ ਜਦੋਂ ਉਹਨਾਂ ਦੀ ਟਰਮ ਖਤਮ ਹੋਣ ਵਾਲੀ ਹੁੰਦੀ ਆ, ਉਹ ਬਹੁਤ ਲੋਕਾਂ ਨੂੰ ਜਿਹੜੇ ਆ ਪਾਰਡਨ ਕਰ ਦਿੰਦੇ ਆ, ਜਿਨ੍ਹਾਂ 'ਚ ਬਹੁਤ ਸਾਰੇ ਕੋਈ ਡੈਥ ਰੋ ਤੇ ਵੀ ਹੁੰਦੇ ਹੈਗੇ ਆ। ਇਸ ਤੋਂ ਪਹਿਲਾਂ ਹੋਰ ਪ੍ਰੈਜ਼ੀਡੈਂਟਸ ਜਿਹੜੇ ਆ, ਉਹ ਵੀ ਇਦਾਂ ਦਾ ਕੰਮ ਕਰ ਚੁੱਕੇ ਹੈਗੇ ਆ।
ਡੈਮੋਕ੍ਰੇਟਸ ਦੇ ਦੁਆਰਾ ਵੀ ਬਾਈਡਨ ਹੁਣਾਂ ਨੂੰ ਕ੍ਰਿਟਿਸਾਈਜ਼ ਕੀਤਾ ਜਾ ਰਿਹਾ ਆ ਹੰਟਰ ਬਾਈਡਨ ਦੀ ਜਿਹੜੀ ਪਾਰਡਨ ਆ ਉਹ ਕਰਨ ਦੇ ਉੱਤੇ। ਬਾਈਡਨ ਹੁਣਾਂ ਦੇ ਦੁਆਰਾ ਯੂ ਟਰਨ ਮਾਰਨਾ ਕੋਈ ਇਹ ਜਿਹੜੀ ਨਵੀਂ ਗੱਲ ਨਹੀਂ ਆ। ਪਹਿਲੋਂ ਇਲੈਕਸ਼ਨ ਦੇ ਦੌਰਾਨ ਵੀ ਜਦ ਉਹ ਕੈਂਡੀਡੇਟ ਸੀਗੇ ਤਾਂ ਉਹਨਾਂ ਨੇ ਕਿਹਾ ਸੀਗਾ ਵੀ ਨਹੀਂ, ਮੈਂ ਇਲੈਕਸ਼ਨ ਜਿਹੜੀ ਉਹ ਰਨ ਕਰੂੰਗਾ, ਮੈਂ ਹੀ ਰੀ ਇਲੈਕਸ਼ਨ ਦੇ ਲਈ ਟਰੰਪ ਦੇ ਉਲਟ ਜਿਹੜਾ ਉਹ ਖੜਾ ਹੋਊਂਗਾ। ਪਰ 100 ਕੁ ਦਿਨ ਪਹਿਲਾਂ ਉਹਨਾਂ ਨੇ ਆਪਣਾ ਮਨ ਬਦਲ ਕੇ ਕਮਲਾ ਹੈਰਿਸ ਨੂੰ ਜਿਹੜਾ ਆ ਉੱਥੇ ਆਪਣੀ ਥਾਂ ਦੇ ਉੱਤੇ ਕੈਂਡੀਡੇਟ ਦੇ ਤੌਰ ਦੇ ਉੱਤੇ ਉਤਾਰ ਦਿੱਤਾ ਸੀਗਾ। ਅੱਜ ਪ੍ਰੈਜ਼ੀਡੈਂਟ ਬਾਈਡਨ ਨੇ ਇਸ ਤੋਂ ਪਹਿਲਾਂ ਕਾਫੀ ਵਾਰੀ ਜਿਹੜਾ ਜਿੱਦਾਂ ਤੁਸੀਂ ਕਿਹਾ ਵੀ ਉਹਨਾਂ ਨੇ ਕਿਹਾ ਸੀਗਾ ਵੀ ਹੰਟਰ ਬਾਈਡਨ ਨੂੰ ਉਹ ਮਾਫ ਨਹੀਂ ਕਰਨਗੇ, ਤੇ ਪਰ ਵੀਕਐਂਡ ਦੇ ਦੌਰਾਨ ਉਹਨਾਂ ਦੇ ਮਨ ਦੇ ਵਿੱਚ ਇਹੀ ਪਤਾ ਨਹੀਂ ਹੁੰਦੇ ਆ ਭਾਵਨਾ ਹੀ ਕਹਿ ਸਕਦੇ ਹਾਂ ਵੀ ਆਪਣੇ ਮੁੰਡੇ ਪ੍ਰਤੀ ਜਿਹੜੀ ਉਹ ਆ ਗਈ ਵੀ ਚੱਲ ਭਾਈ ਤੈਨੂੰ ਮੈਂ ਹੁਣ ਆਪਣੇ ਹੁੰਦੇ ਹੁੰਦੇ ਮਾਫ ਕਰ ਦਿੰਦਾ, ਅੱਗੇ ਪਤਾ ਨਹੀਂ ਤੇਰੇ ਨਾਲ ਕੀ ਬਣਨਾ ਆ। ਉੱਦਾਂ ਜੇ ਦੇਖਿਆ ਜਾਵੇ ਪ੍ਰੈਜ਼ੀਡੈਂਟ ਦੇ ਦੁਆਰਾ ਆਪਣੇ ਰਿਸ਼ਤੇਦਾਰਾਂ ਨੂੰ ਮਾਫ ਕਰਨਾ ਕੋਈ ਨਵੇਕਲੀ ਗੱਲ ਨਹੀਂ ਆ। ਇਹਦੀ ਜਿਹੜੀ ਸ਼ੁਰੂਆਤ ਤਾਂ ਕਹਿੰਦੇ ਵੀ ਬਿਲ ਕਲਿੰਟਨ ਹੁਣਾਂ ਨੇ ਆਪਣੇ ਜਿਹੜੇ ਹਾਫ ਬ੍ਰਦਰ ਰੋਜਰ ਆ ਉਸ ਨੂੰ ਮਾਫ ਕਰਕੇ ਕੀਤੀ ਸੀ। ਟਰੰਪ ਹੁਣਾਂ ਨੇ ਆਪਣੇ ਜਿਹੜੇ ਕੁੜਮ ਆ ਉਸ ਨੂੰ ਜਿਹੜਾ ਉਹ ਮਾਫੀ ਜਿਹੜੀ ਉਹ ਦਿੱਤੀ ਸੀਗੀ, ਜਿਨ੍ਹਾਂ ਨੂੰ ਹੁਣ ਉਹਨਾਂ ਨੇ ਫਰਾਂਸ ਦਾ ਜਿਹੜਾ ਅੰਬੈਸਡਰ ਵੀ ਜਿਹੜਾ ਉਹ ਲਾਇਆ ਆ। ਤੇ ਇਸੇ ਤਰੀਕੇ ਦੇ ਨਾਲ ਪ੍ਰੈਜ਼ੀਡੈਂਟ ਬਾਈਡਨ ਨੇ ਇਸ ਪਿਰਤ ਨੂੰ ਅੱਗੇ ਤੋਰਦੇ ਹੋਏ ਆਪਣੇ ਜਿਹੜੇ ਬਾਇਓਲੋਜੀਕਲ ਮੁੰਡੇ ਆ ਹੰਟਰ ਬਾਈਡਨ ਆ, ਉਸ ਨੂੰ ਮਾਫੀ ਜਿਹੜੀ ਉਹ ਦੇ ਦਿੱਤੀ ਹੈਗੀ ਆ। ਗਨ ਖਰੀਦਣ ਵੇਲੇ ਇਹਨੇ ਝੂਠ ਬੋਲਿਆ ਸੀਗਾ ਵੀ ਮੈਂ ਨਸ਼ੇੜੀ ਨਹੀਂ ਆ, ਨਸ਼ੇ ਦਾ ਸੇਵਨ ਮੈਂ ਨਹੀਂ ਕਰਦਾ, ਤੇ ਉਹਨਾਂ ਸਾਰੇ ਮਾਮਲਿਆਂ ਦੇ ਵਿੱਚ ਜਿਹੜਾ ਹੰਟਰ ਬਾਈਡਨ ਆ ਉਹ ਦੋਸ਼ੀ ਕਰਾਰ ਜਿਹੜਾ ਉਹ ਹੋ ਚੁੱਕਾ ਸੀ, ਦੋਸ਼ੀ ਪਾਇਆ ਜਾ ਚੁੱਕਾ ਸੀਗਾ ਤੇ ਉਸ ਦੀ ਸੈਂਟੈਂਸਿੰਗ ਇਸ ਮਹੀਨੇ ਦੇ ਵਿੱਚ ਆਉਣ ਦੀ ਜਿਹੜੀ ਉਹ ਸੰਭਾਵਨਾ ਸੀਗੀ। ਜਦ ਟਰੰਪ ਹੋਣਾ ਦੇ ਉਲਟ ਕੇਸ ਚੱਲਦੇ ਸੀ ਉਦੋਂ ਵੀ ਉਹ ਕਹਿ ਰਹੇ ਸੀਗੇ ਵੀ ਮੈਨੂੰ ਜਿਹੜਾ ਪੋਲੀਟੀਕਲ ਵੈਂਡੇਟਾ ਦੇ ਤਹਿਤ ਇਹ ਕੀਤਾ ਜਿਹੜਾ ਹੋ ਗਿਆ ਸੀਗਾ। ਸੋ ਇਹ ਹਰਜੋਤ ਸਿੰਘ ਜੀ, ਇੱਕ ਇੱਕ ਹਿਸਾਬ ਦੇ ਨਾਲ ਇਹਨਾਂ ਨੇ can of worms ਕਹਿ ਲਓ ਵੀ ਬਾਈਡਨ ਹੁਣਾਂ ਨੇ ਖੋਲ ਦਿੱਤਾ ਆ। ਜਨਵਰੀ 6 ਵਾਲਿਆਂ ਨੂੰ ਮਾਫੀ ਦੇਣ ਨੂੰ ਜਿਹੜੇ ਟਰੰਪ ਹੁਣੀ ਕਾਹਲੇ ਵੀ ਆ, ਉਹਨਾਂ ਨੇ ਗੱਲਾਂ ਵੀ ਜਿਹੜੀਆਂ ਉਹ ਆਖੀਆਂ ਸੀਗੀਆਂ, ਜਿਨ੍ਹਾਂ ਨੇ ਕੈਪੀਟਲ ਦੇ ਉੱਤੇ ਜਾ ਕੇ ਜਿਹੜੀ ਹਿੰਸਾ ਕੀਤੀ ਸੀਗੀ ਤੇ ਉੱਥੇ ਚੀਜ਼ਾਂ ਜਿਹੜੀਆਂ ਉਹ ਕਾਰਵਾਈ ਨੂੰ ਜਿਹੜੀ ਉਹ ਰੋਕਣ ਦੀ ਉਹਨਾਂ ਦੀ ਕੋਸ਼ਿਸ਼ ਜਿਹੜੀ ਹੋਈ ਸੀਗੀ। ਸੋ ਜੇ ਉਹਨਾਂ ਨੂੰ ਵੀ ਹੁਣ ਮਾਫੀ ਦਿੰਦੇ ਆ ਤੇ ਅਗਲਿਆਂ ਨੇ ਇਸ ਮਾਫੀ ਦੇ ਪਿੱਛੇ ਜਿਹੜਾ ਆ ਉਹ ਹੁਣ ਲੁਕਣਾ ਹੈਗਾ ਆ। ਸੋ ਕਹਿੰਦੇ ਫੁੱਲ ਐਂਡ ਅਨਕੰਡੀਸ਼ਨਲ ਪਾਰਡਨ ਇਹ ਦੇਖੀ ਨਹੀਂ ਗਈ ਸੀਗੀ। ਸੋ ਇਹ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਆ ਉਹ ਹੁਣ ਸਾਹਮਣੇ ਜਿਹੜੀਆਂ ਆਪਣੇ ਆ ਰਹੀਆਂ ਆ, ਜੋ ਕਿ ਲੋਕਾਂ ਨੂੰ ਪਚਾਉਣੀਆਂ ਕਿਤੇ ਨਾ ਕਿਤੇ ਔਖੀਆਂ ਜਿਹੜੀਆਂ ਹੋ ਰਹੀਆਂ ਆ। ਸੋ let's see ਕੀ ਬਣਦਾ ਆ, ਪਰ ਇਸ ਚੀਜ਼ ਦੀ ਵਿਰੋਧਤਾ ਜਿਹੜੀ ਆ ਉਸ ਦਾ ਸਾਹਮਣਾ ਜ਼ਰੂਰ ਬਾਈਡਨ ਉਹਨਾਂ ਨੂੰ ਕਰਨਾ ਪੈ ਰਿਹਾ ਆ। ਪਰ ਉਹ ਵੀ ਕਹਿੰਦੇ ਵੀ ਹੁਣ ਜਾਂਦੇ ਜਾਂਦੇ ਮੇਰਾ ਕੀ ਵਿਗਾੜ ਲੈਣਗੇ, ਮੈਂ ਜੋ ਕਰਨਾ ਉਹ ਫਿਰ ਹੁਣ ਕਰਕੇ ਹੀ ਜਿਹੜਾ ਉਹ ਜਾਊਂਗਾ। ਸੋ ਦੇਖੋ ਕੀ ਇਸ ਦੇ ਵਿੱਚ ਬਣਦਾ ਆ। ਸੋ ਕਹਿੰਦੇ ਵੀ ਜਨਰੇਸ਼ਨਸ ਦੇ ਵਿੱਚ ਇਦਾਂ ਦੀ ਜਿਹੜੀ ਪਾਰਡਨ ਆ ਜੋ ਹੰਟਰ ਬਾਈਡਨ ਨੂੰ ਮਿਲੀ ਆ, ਉਹਨਾਂ ਦੀ ਘੱਟ ਹੀ ਜਿਹੜੀ ਉਹ ਦੇਖੀ ਗਈ ਹੈਗੀ ਆ। ਸੋ ਐਕਸਟਰਾ ਆਰਡੀਨਰੀ ਪੋਲੀਟੀਕਲ ਐਕਟ ਦੇ ਤੌਰ ਦੇ ਉੱਤੇ ਕਹਿੰਦੇ ਵੀ ਇਸ ਨੂੰ ਦੇਖਿਆ ਜਿਹੜਾ ਉਹ ਜਾ ਰਿਹਾ ਆ। ਆਪਣੇ ਮੁੰਡੇ ਨੂੰ ਉਹਨਾਂ ਨੇ ਹਰ ਇੱਕ ਤਰ੍ਹਾਂ ਦੇ ਫੈਡਰਲ ਚਾਰਜ ਜਾਂ ਉਹਦੇ ਨਾਲ ਸੰਬੰਧਿਤ ਕਿਸੇ ਵੀ ਤਰੀਕੇ ਦੇ ਨਾਲ ਜਿਹੜੇ ਕ੍ਰਾਈਮ ਸੀਗੇ ਉਸ ਤੋਂ ਪਿਛਲੇ ਇੱਕ ਦਹਾਕੇ 'ਚ ਮਾਫ ਜਿਹੜਾ ਉਹ ਕੀਤਾ ਸੀ। ਜਰਾਲਡ ਫੋਰਡ ਨੂੰ, ਉਹ ਰਿਸ਼ਤੇਦਾਰ ਨਹੀਂ ਸੀਗੇ ਨਿਕਸਨ ਦੇ, ਪਰ ਨਿਕਸਨ ਹੁਣਾਂ ਨੇ ਜਰਾਲਡ ਫੋਰਡ ਨੂੰ 1974 ਦੇ ਵਿੱਚ ਇਸ ਤਰੀਕੇ ਦੀ ਹੀ ਇੱਕ ਪ੍ਰੈਜ਼ੀਡੈਂਸ਼ੀਅਲ ਪਾਰਡਨ ਜਿਹੜੀ ਆ ਉਹ ਦਿੱਤੀ ਸੀ। ਸੋ ਆਪਾਂ ਨੂੰ 50 ਸਾਲਾਂ ਬਾਅਦ ਹਰਜੋਤ ਸਿੰਘ ਜੀ ਇੱਕ ਅਜਿਹੀ ਜਿਹੜੀ ਪਾਰਡਨ ਆ ਪ੍ਰੈਜ਼ੀਡੈਂਟ ਦੇ ਦੁਆਰਾ ਦੇਖਣ ਨੂੰ ਮਿਲੀ ਆ, ਪਰ ਇਸ ਵਾਰ ਪ੍ਰੈਜ਼ੀਡੈਂਟ ਨੇ ਆਪਣੇ ਮੁੰਡੇ ਨੂੰ ਮਾਫ ਕੀਤਾ ਹੈਗਾ ਆ।